ਲੋਕ ਸਭਾ ਚੋਣਾਂ ਨੇੜੇ ਆਉਂਦੀਆਂ ਜਾ ਰਹੀਆਂ ਨੇ ਅਤੇ ਵੱਖ-ਵੱਖ ਸਿਆਸੀ ਆਗੂ ਵੋਟਰਾਂ ਨੂੰ ਭਰਮਾਉਣ ਦੇ ਵਿੱਚ ਲੱਗੇ ਹੋਏ ਨੇ। ਅਜਿਹੀ ਹੀ ਤਸਵੀਰ ਸੰਗਰੂਰ ਦੇ ਤਪਾ ਮੰਡੀ ਤੋਂ ਸਾਹਮਣੇ ਆਈ ਹੈ, ਜਿੱਥੇ ਸਾਂਸਦ ਭਗਵੰਤ ਮਾਨ ਦੇ ਵੱਲੋਂ ਪਿੰਡਾਂ ਦੇ ਵਿੱਚ ਬੈਂਚ ਭੇਜੇ ਜਾ ਰਹੇ ਨੇ। ਹਾਲਾਂਕਿ ਇਹ ਬੈਂਚ ਭਗਵੰਤ ਮਾਨ ਨੂੰ ਮਿਲਦੇ ਅਖਤਿਆਰੀ ਕੋਟੇ ਵਿੱਚੋਂ ਭੇਜੇ ਜਾ ਰਹੇ ਨੇ, ਪਰ ਕਿਉਂਕਿ ਚੋਣ ਜ਼ਾਬਤਾ ਲੱਗਿਆ ਹੋਇਆ ਹੈ, ਇਸ ਦੇ ਲਈ ਹੁਣ ਨਾ ਤਾਂ ਕੋਈ ਸਿਆਸੀ ਆਗੂ ਅਤੇ ਚੁਣਿਆ ਹੋਇਆ ਨੁਮਾਇੰਦਾ ਪਿੰਡਾਂ ਦੇ ਵਿੱਚ ਗ੍ਰਾਂਟਾਂ ਵੰਡ ਸਕਦਾ ਹੈ ਅਤੇ ਨਾ ਹੀ ਕੋਈ ਇਸ ਤਰ੍ਹਾਂ ਸਮਾਨ ਭੇਜ ਸਕਦਾ ਹੈ, ਜਿਸ ਤੋਂ ਬਾਅਦ ਚੋਣ ਅਧਿਕਾਰੀਆਂ ਦੇ ਵੱਲੋਂ ਇਸ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਗਿਆ। ਦੂਜੇ ਪਾਸੇ ਬੈਂਚ ਲਿਆ ਰਹੇ ਮਿਸਤਰੀ ਭੋਲਾ ਸਿੰਘ ਅਤੇ ਡਰਾਈਵਰ ਨੇ ਕਿਹਾ ਕਿ ਭਗਵੰਤ ਮਾਨ ਅਤੇ ਉਸ ਦੇ ਪੀਏ ਦੇ ਕਹਿਣ ਤੇ ਹੀ ਪਿੰਡਾਂ ਵਿੱਚ ਬੈਂਚ ਭੇਜੇ ਜਾ ਰਹੇ ਨੇ। ਹਾਲਾਂਕਿ ਇਸ ਮੌਕੇ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਕੋਈ ਵੀ ਕਾਨੂੰਨੀ ਕਾਗਜ਼ ਨਹੀਂ ਮਿਲਿਆ।
ਇਹ ਕਿਹਨੇ ਭੇਜੀਆਂ ਕੁਰਸੀਆਂ ਜੀ ਇਹ?
ਭਗਵੰਤ ਮਾਨ ਦੀਆਂ ਨੇ।
ਕਿੰਨੀਆਂ ਕੁਰਸੀਆਂ ਭੇਜੀਆਂ ਜੀ ਇਹ?
ਇਹ ਛੱਬੀ ਨੇ।
ਇਹ ਹੋਰ ਵੀ ਟਰੈਕਟਰ ਆ ਰਹੇ ਆ ਪਹਿਲਾਂ ਕ-
ਨਾ ਨਾ, ਕੋਈ ਟਰੈਕਟਰ ਨਹੀਂ ਹੋਰ ਹੈਗਾ।
ਇਹ ਜਾ ਕੇ ਫਿੱਟ ਕਰਦੇ ਹੋ ਤੁਸੀਂ ਇੱਕ?
ਨਾ ਨਾ, ਅਸੀਂ ਉੱਥੇ ਰੱਖ ਕੇ ਆਉਣੇ ਆ।
ਇਹ ਜਿਹੜੀ ਪਹਿਲਾਂ ਕੱਲ੍ਹ ਪਰਸੋਂ ਤੁਸੀਂ ਫਿੱਟ ਕਰਕੇ ਆਏ, ਤੁਸੀਂ ਆਪ ਤੁਹਾਡੀ ਵੀਡੀਓ ਬਣੀ ਹੈਗੀ ਆ।
ਉਹ ਤਾਂ ਊਂ ਚੌਂਕੜੀ ਦੇ ਉਹਨਾਂ ਨੇ ਕਹੇ ਇੱਕ ਧੱਕੇ ਨਾਲ ਸਾਤੋਂ ਕਰਾ ਲਈਆਂ ਉਹਨਾਂ ਨੇ, ਕਹਿੰਦੇ ਤੁਰੇ ਸਾਹਮਣੇ ਅਸੀਂ ਕਹਿ ਤਾਂ ਦਿੱਤਾ ਸੀ ਵੀ ਹਾਂ ਭਾਈ ਆਹ ਚਾਰ ਜੜਤੀਆਂ ਅਸੀਂ ਤਿੰਨ।
ਕੀ ਇਹ ਜਿਹੜੀ ਚੋਣ ਜ਼ਾਬਤੇ ਦੀ ਉਲੰਘਣਾ ਨਹੀਂ ਕੀਤੀ ਜਾ ਰਹੀ?
ਨਹੀਂ ਨਹੀਂ, ਇਹ ਕੋਈ ਉਹ ਨਹੀਂ, ਇਹ ਪੈਸੇ ਪਹਿਲਾਂ ਦੇ ਪਏ ਹੋਏ ਨੇ। ਪੈਸੇ ਤਾਂ ਇਹ ਤਿੰਨ ਚਾਰ ਮਹੀਨਿਆਂ ਦੇ ਪਏ ਹੋਏ ਨੇ ਸਾਡੇ ਕੋਲੇ।
ਕਿਹਦੇ ਕਹਿਣ ਤੇ ਆਏ ਤੁਸੀਂ ਇੱਥੇ?
ਇੱਥੇ ਮਾਲਕ ਦੇ ਕਹੇ ਤੋਂ ਆਏ ਆ, ਜਿਹਦਾ ਜਿਹਦੇ ਟਰੈਕਟਰ ਟਰਾਲੀ ਆ, ਸਾਰਾ ਕੁਛ ਜੁਗਾੜਮੈਂਟ ਆ।
ਨਹੀਂ, ਕੌਣ ਕਹਿੰਦਾ, ਕੌਣ ਹੈਗਾ ਪੀਏ, ਕੌਣ ਕਿਹਦਾ ਪੀਏ ਕਹਿੰਦਾ ਹੈਗਾ ਉਹਨੂੰ?
ਇਹਦਾ ਭਗਵੰਤ ਮਾਨ ਦੇ ਪੀਏ ਤੋਂ ਅਸੀਂ ਉਹ ਕਰਕੇ ਫੇਰ ਫੋਨ ਕਰਕੇ ਫੇਰ ਆਉਂਦੇ ਹਾਂ।
ਦੂਜੇ ਪਾਸੇ ਅਕਾਲੀ ਦਲ ਦੀ ਮੀਤ ਪ੍ਰਧਾਨ ਜਸਵਿੰਦਰ ਕੌਰ ਸ਼ੇਰਗਿੱਲ ਨੇ ਭਗਵੰਤ ਮਾਨ ਤੇ ਤੰਜ ਕੱਸਿਆ। ਉਹਨਾਂ ਕਿਹਾ ਕਿ ਪੰਜ ਸਾਲ ਤੱਕ ਭਗਵੰਤ ਮਾਨ ਨੂੰ ਹਲਕਾ ਭਦੌੜ ਦੇ ਲੋਕਾਂ ਦੀ ਯਾਦ ਤੱਕ ਨਹੀਂ ਆਈ ਅਤੇ ਹੁਣ ਜਦੋਂ ਚੋਣਾਂ ਆ ਰਹੀਆਂ ਨੇ ਤਾਂ ਚੋਣ ਜ਼ਾਬਤੇ ਦੀ ਉਲੰਘਣਾ ਕਰਕੇ ਲੋਕਾਂ ਨੂੰ ਬੈਂਚ ਵੰਡੇ ਜਾ ਰਹੇ ਨੇ।
ਅਸੀਂ ਚੋਣ ਕਮਿਸ਼ਨ ਜੀ ਨੂੰ ਬੇਨਤੀ ਕਰਦੇ ਹਾਂ ਕਿ ਜੋ ਚੋਣ ਜ਼ਾਬਤੇ ਦੀ ਐਮਪੀ ਭਗਵੰਤ ਮਾਨ ਉਲੰਘਣਾ ਕਰ ਰਿਹਾ, ਉਸ ਦੀ ਉਸ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹਨੂੰ ਪੰਜ ਸਾਲਾਂ ਦੀ ਤਾਂ ਹਲਕੇ ਦੀ ਯਾਦ ਨਹੀਂ ਆਈ, ਨਾ ਹਲਕਾ ਭਦੌੜ ਦੀ ਯਾਦ ਆਈ ਹੈ, ਨਾ ਸੰਗਰੂਰ ਦੇ ਵਿੱਚ ਨੌ ਪੈਂਦੇ ਹਲਕੇ ਨੌ ਹਲਕਿਆਂ ਦੀ ਯਾਦ ਆਈ ਹੈ। ਨਾ ਉਦੋਂ ਤਾਂ ਇਹਨੇ ਬੈਂਚ ਵੰਡੇ ਨਹੀਂ, ਤੇ ਹੁਣ ਜਦੋਂ ਚੋਣ ਜ਼ਾਬਤਾ ਲੱਗਿਆ ਤਾਂ ਬੈਂਚ ਵੰਡਣੇ ਸ਼ੁਰੂ ਕਰ ਚੁੱਕੇ ਨੇ। ਹੁਣ ਨਾ ਤਾਂ ਇਹਦੇ ਚੁਟਕਲਿਆਂ ਦੇ ਵਿੱਚ ਲੋਕ ਆਉਣ ਵਾਲੇ ਨੇ, ਨਾ ਯੂਥ ਇਹਦੀਆਂ ਗੱਲਾਂ ਦੇ ਵਿੱਚ ਆਉਣ ਵਾਲਾ, ਤੇ ਨਾ ਹੀ ਇਹਦੇ ਬੈਂਚਾਂ ਨੂੰ ਦੇਖ ਕੇ ਕੁਰਸੀਆਂ ਪਾਉਣ ਵਾਲਾ ਗਾ, ਕੁਰਸੀਆਂ ਨੂੰ ਦੇਖ ਕੇ ਵੋਟਾਂ ਪਾਉਣ ਲੱਗੇ ਆ। ਅਕਾਲੀ ਦਲ ਭਾਜਪਾ ਦੀ ਸਰਕਾਰ ਸੈਂਟਰ ਦੇ ਵਿੱਚ ਦੁਬਾਰਾ ਫਿਰ ਬਣੇਗੀ ਔਰ ਸ਼੍ਰੋਮਣੀ ਅਕਾਲੀ ਦਲ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰੇਗੀ।
ਹਾਲਾਂਕਿ ਦੇਖਣਾ ਹੋਏਗਾ ਕਿ ਚੋਣ ਕਮਿਸ਼ਨ ਦੇ ਹਦਾਇਤਾਂ ਮੁਤਾਬਕ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਕੀਤੀ ਜਾਂਦੀ ਹੈ। ਤਪਾ ਮੰਡੀ ਤੋਂ ਧਰਮਿੰਦਰ ਸਿੰਘ ਧਾਲੀਵਾਲ ਦੀ ਰਿਪੋਰਟ,
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।